ਸਾਡੀਆਂ ਸਰਕਾਰਾਂ ਜੇ ਚੰਗੀਆਂ ਹੋਣ ਤੇ ਫਿਰ ਸਾਡੇ ਵਰਗੇ ਨੂੰ ਲਾਹਨਤਾਂ ਪਾਉਣ ਦੀ ਕੀ ਲੋੜ ਹੈ? ਸਾਡੇ ਲੁਧਿਆਣੇ ਦੇ ਹਸਪੀਟਲ ਇੰਨੇ ਵਧੀਆ ਬਣ ਜਾਣ ਕਿ ਰੈਫਰ ਕਰਨ ਦੀ ਲੋੜ ਹੀ ਨਾ ਪਵੇ। ਦੇਖੋ, ਵੈਸੇ ਕਹਿੰਦੇ ਗਰੀਬ ਬੰਦੇ ਦਾ ਕੋਈ ਵੀ ਨਹੀਂ ਹੁੰਦਾ, ਇਹ ਹੈਗੇ ਤਾਂ ਹੈਗੇ ਨੇ ਗਰੀਬ ਬੰਦੇ ਦੇ। ਆਹ ਦੇਖੋ, ਲਾਈਵ ਐਗਜ਼ਾਮਪਲ ਦੇਖੋ ਇਨਸਾਨੀਅਤ ਦੀ। ਲੋਕ ਕਹਿੰਦੇ ਨੇ ਇਨਸਾਨੀਅਤ ਮਰ ਗਈ। ਇਨਸਾਨੀਅਤ ਨਾ ਇਕੱਲੀ ਸਾਡੇ ਵਰਗੇ ਵੀਡੀਓ ਬਣਾਉਣ ਵਾਲਿਆਂ 'ਚ ਨਹੀਂ ਹੁੰਦੀ, ਆਹ ਵਿਚਾਰੇ ਜਿਹੜੇ ਕਦੀ Facebook ਤੇ Instagram ਤੇ ਜਿਨ੍ਹਾਂ ਦਾ ਨਾਮੋ ਨਿਸ਼ਾਨ ਵੀ ਹੈ ਨਹੀਂ, ਉਹਨਾਂ 'ਚ ਵੀ ਹੁੰਦੀ ਹੈ। ਆਹ ਜਗਦੀਸ਼ ਜੀ ਨੇ, ਇਹਨਾਂ ਦੇ ਮਹੱਲੇ ਦੇ ਵਿੱਚ ਇਹਨਾਂ ਦੀ ਧਰਮ ਪਤਨੀ ਸੀਰੀਅਸ ਹੈ ਇਸ ਟਾਈਮ। ਆਹ ਵੀਡੀਓ ਦੇਖੋ, ਆਹ ਦੇਖੋ, ਇਹਨਾਂ ਦੀ ਵਾਈਫ ਸੀਰੀਅਸ ਹੈ ਤੇ ਗਵਾਂਢੀ ਹੋ ਕੇ ਦੇਖੋ, ਇਹ ਵੀ ਬੰਦਾ ਦਿਹਾੜੀ ਕਰਦਾ ਹੋਣਾ। ਕੀ ਕਰਦੇ ਬਾਈ ਜੀ ਤੁਸੀਂ?
ਮੈਂ ਡਰਾਈਵਰੀ ਕਰਦਾ।
ਡਰਾਈਵਰੀ ਕਰਦੇ ਨੇ। ਤੁਸੀਂ ਦੇਖੋ, ਇਹਨਾਂ ਵਿਚਾਰਿਆਂ ਨੂੰ ਲੈ ਕੇ ਆਏ ਨੇ ਤੇ ਸਾਡੇ ਕੋਲ ਕਿ ਚਲੋ ਤੁਹਾਡੀ ਉੱਥੇ ਮਦਦ ਕਰਾਉਂਦੇ ਹਾਂ। ਹੁਣ ਅਸੀਂ ਐਂਬੂਲੈਂਸ ਭੇਜਾਂਗੇ, ਅਸੀਂ ਇਹਨਾਂ ਨੂੰ ਐਡਮਿਟ ਕਰਾਵਾਂਗੇ। ਆਹ ਦੇਖੋ, ਆਹ ਵਿਚਾਰੀ ਭੈਣ ਸੀਰੀਅਸ ਬੈਠੀ ਘਰੇ, ਸਾਹ ਦੀ ਦਿੱਕਤ ਆ ਰਹੀ ਹੈ ਤੇ ਕਿਵੇਂ ਆਪਣੇ ਗਵਾ ਦੇਖੋ, ਵੈਸੇ ਕਹਿੰਦੇ ਗਰੀਬ ਬੰਦੇ ਦਾ ਕੋਈ ਵੀ ਨਹੀਂ ਹੁੰਦਾ, ਇਹ ਹੈਗੇ ਤਾਂ ਹੈਗੇ ਨੇ ਗਰੀਬ ਬੰਦੇ ਦੇ। ਦੇਖੋ, ਮਤਲਬ ਕਿੰਨੀ ਵਧੀਆ ਗੱਲ ਹੈ, ਚਲੋ ਇਹ ਲੈ ਕੇ ਆਏ ਨੇ। ਆਹ ਦੇਖੋ, ਪੇਸ਼ੈਂਟ ਨੂੰ ਰੈਫਰ ਕੀਤਾ ਹੋਇਆ ਡਾਕਟਰ ਨੇ, ਸਾਡੇ ਸਿਵਲ ਹਸਪੀਟਲ ਨੇ ਮਰੀਜ਼ ਨੂੰ ਰੈਫਰ ਕੀਤਾ ਹੋਇਆ। ਆਹ ਦੇਖੋ, patient need further supervisor supervision, patient is being referred to G M C ਬੱਤੀ ਚੰਡੀਗੜ੍ਹ ਪੀ ਜੀ ਆਈ। ਤੇ ਬਾਈ ਜੀ, ਇਹਨਾਂ ਕੋਲ ਜਾਣ ਵਾਸਤੇ ਵੀ ਪੈਸੇ ਹੈ ਨਹੀਂ। ਸਾਡੀਆਂ ਸਰਕਾਰਾਂ ਜੇ ਚੰਗੀਆਂ ਹੋਣ ਤੇ ਫਿਰ ਸਾਡੇ ਵਰਗੇ ਨੂੰ ਲਾਹਨਤਾਂ ਪਾਉਣ ਦੀ ਕੀ ਲੋੜ ਹੈ? ਸਾਡੇ ਲੁਧਿਆਣੇ ਦੇ ਹਸਪੀਟਲ ਇੰਨੇ ਵਧੀਆ ਬਣ ਜਾਣ ਕਿ ਰੈਫਰ ਕਰਨ ਦੀ ਲੋੜ ਹੀ ਨਾ ਪਵੇ। ਸੱਤਰ ਪਰਸੈਂਟ ਮਰੀਜ਼ ਹਰ ਸ਼ਹਿਰ ਦੇ ਵਿੱਚੋਂ ਰੈਫਰ ਹੁੰਦਾ ਪੀਜੀਆਈ, ਫਰੀਦਕੋਟ, ਪਟਿਆਲਾ। ਉਹ ਯਾਰ ਛੱਡੋ, ਇਹ ਲੰਬੇ ਟੌਪਿਕ ਨੇ, ਕਿਸੇ ਦਿਨ ਛੇੜਾਂਗੇ, ਪਰ ਐਦਾਂ ਦੇ ਬੰਦਿਆਂ ਨੂੰ ਸਲਾਮ ਹੈ ਯਾਰ। ਤੁਹਾਨੂੰ ਹੁਣੀ ਐਂਬੂਲੈਂਸ ਕਰਾ ਕੇ ਕਰਾ ਕੇ ਭੇਜਦੇ ਸਾਰਾ, ਤੁਸੀਂ ਰੋਵੋ ਨਾ, ਕੋਈ ਗੱਲ ਨਹੀਂ। ਮਹਾਰਾਜ ਕਿਰਪਾ ਕਰੇ, ਤੁਹਾਡਾ ਕਰਾਨੇ ਇਲਾਜ ਸਾਰਾ। ਆਪਣੀ ਐਂਬੂਲੈਂਸ ਕਰਾ ਕੇ ਭੇਜੋ ਬੇਟਾ ਫਟਾਫਟ ਹੁਣੀ। ਬੈਠੋ। ਆਹ ਦੇਖੋ, ਲਾਈਵ ਐਗਜ਼ਾਮਪਲ ਦੇਖੋ ਇਨਸਾਨੀਅਤ ਦੀ। ਲੋਕ ਕਹਿੰਦੇ ਨੇ ਇਨਸਾਨੀਅਤ ਮਰ ਗਈ। ਇਨਸਾਨੀਅਤ ਨਾ ਇਕੱਲੀ ਸਾਡੇ ਵਰਗੇ ਵੀਡੀਓ ਬਣਾਉਣ ਵਾਲਿਆਂ 'ਚ ਨਹੀਂ ਹੁੰਦੀ, ਆਹ ਵਿਚਾਰੇ ਜਿਹੜੇ ਕਦੀ Facebook ਤੇ Instagram ਤੇ ਜਿਨ੍ਹਾਂ ਦਾ ਨਾਮੋ ਨਿਸ਼ਾਨ ਵੀ ਹੈ ਨਹੀਂ, ਉਹਨਾਂ 'ਚ ਵੀ ਹੁੰਦੀ ਹੈ। ਆਹ ਜਗਦੀਸ਼ ਜੀ ਨੇ, ਇਹਨਾਂ ਦੇ ਮਹੱਲੇ ਦੇ ਵਿੱਚ ਇਹਨਾਂ ਦੀ ਧਰਮ ਪਤਨੀ ਸੀਰੀਅਸ ਹੈ ਇਸ ਟਾਈਮ। ਆਹ ਵੀਡੀਓ ਦੇਖੋ, ਆਹ ਦੇਖੋ, ਇਹਨਾਂ ਦੀ ਵਾਈਫ ਸੀਰੀਅਸ ਹੈ ਤੇ ਗਵਾਂਢੀ ਹੋ ਕੇ ਦੇਖੋ, ਇਹ ਵੀ ਬੰਦਾ ਦਿਹਾੜੀ ਕਰਦਾ ਹੋਣਾ। ਕੀ ਕਰਦੇ ਬਾਈ ਜੀ ਤੁਸੀਂ?
ਮੈਂ ਡਰਾਈਵਰੀ ਕਰਦਾ।
ਡਰਾਈਵਰੀ ਕਰਦੇ ਨੇ। ਤੁਸੀਂ ਦੇਖੋ, ਇਹਨਾਂ ਵਿਚਾਰਿਆਂ ਨੂੰ ਲੈ ਕੇ ਆਏ ਨੇ ਤੇ ਸਾਡੇ ਕੋਲ ਕਿ ਚਲੋ ਤੁਹਾਡੀ ਉੱਥੇ ਮਦਦ ਕਰਾਉਂਦੇ ਹਾਂ। ਹੁਣ ਅਸੀਂ ਐਂਬੂਲੈਂਸ ਭੇਜਾਂਗੇ, ਅਸੀਂ ਇਹਨਾਂ ਨੂੰ ਐਡਮਿਟ ਕਰਾਵਾਂਗੇ। ਆਹ ਦੇਖੋ, ਆਹ ਵਿਚਾਰੀ ਭੈਣ ਸੀਰੀਅਸ ਬੈਠੀ ਘਰੇ, ਸਾਹ ਦੀ ਦਿੱਕਤ ਆ ਰਹੀ ਹੈ ਤੇ ਕਿਵੇਂ ਆਪਣੇ ਗਵਾ ਦੇਖੋ, ਵੈਸੇ ਕਹਿੰਦੇ ਗਰੀਬ ਬੰਦੇ ਦਾ ਕੋਈ ਵੀ ਨਹੀਂ ਹੁੰਦਾ, ਇਹ ਹੈਗੇ ਤਾਂ ਹੈਗੇ ਨੇ ਗਰੀਬ ਬੰਦੇ ਦੇ। ਦੇਖੋ, ਮਤਲਬ ਕਿੰਨੀ ਵਧੀਆ ਗੱਲ ਹੈ, ਚਲੋ ਇਹ ਲੈ ਕੇ ਆਏ ਨੇ। ਆਹ ਦੇਖੋ, ਪੇਸ਼ੈਂਟ ਨੂੰ ਰੈਫਰ ਕੀਤਾ ਹੋਇਆ ਡਾਕਟਰ ਨੇ, ਸਾਡੇ ਸਿਵਲ ਹਸਪੀਟਲ ਨੇ ਮਰੀਜ਼ ਨੂੰ ਰੈਫਰ ਕੀਤਾ ਹੋਇਆ। ਆਹ ਦੇਖੋ, patient need further supervisor supervision, patient is being referred to G M C ਬੱਤੀ ਚੰਡੀਗੜ੍ਹ ਪੀ ਜੀ ਆਈ। ਤੇ ਬਾਈ ਜੀ, ਇਹਨਾਂ ਕੋਲ ਜਾਣ ਵਾਸਤੇ ਵੀ ਪੈਸੇ ਹੈ ਨਹੀਂ। ਸਾਡੀਆਂ ਸਰਕਾਰਾਂ ਜੇ ਚੰਗੀਆਂ ਹੋਣ ਤੇ ਫਿਰ ਸਾਡੇ ਵਰਗੇ ਨੂੰ ਲਾਹਨਤਾਂ ਪਾਉਣ ਦੀ ਕੀ ਲੋੜ ਹੈ? ਸਾਡੇ ਲੁਧਿਆਣੇ ਦੇ ਹਸਪੀਟਲ ਇੰਨੇ ਵਧੀਆ ਬਣ ਜਾਣ ਕਿ ਰੈਫਰ ਕਰਨ ਦੀ ਲੋੜ ਹੀ ਨਾ ਪਵੇ। ਸੱਤਰ ਪਰਸੈਂਟ ਮਰੀਜ਼ ਹਰ ਸ਼ਹਿਰ ਦੇ ਵਿੱਚੋਂ ਰੈਫਰ ਹੁੰਦਾ ਪੀਜੀਆਈ, ਫਰੀਦਕੋਟ, ਪਟਿਆਲਾ। ਉਹ ਯਾਰ ਛੱਡੋ, ਇਹ ਲੰਬੇ ਟੌਪਿਕ ਨੇ, ਕਿਸੇ ਦਿਨ ਛੇੜਾਂਗੇ, ਪਰ ਐਦਾਂ ਦੇ ਬੰਦਿਆਂ ਨੂੰ ਸਲਾਮ ਹੈ ਯਾਰ। ਤੁਹਾਨੂੰ ਹੁਣੀ ਐਂਬੂਲੈਂਸ ਕਰਾ ਕੇ ਕਰਾ ਕੇ ਭੇਜਦੇ ਸਾਰਾ, ਤੁਸੀਂ ਰੋਵੋ ਨਾ, ਕੋਈ ਗੱਲ ਨਹੀਂ। ਮਹਾਰਾਜ ਕਿਰਪਾ ਕਰੇ, ਤੁਹਾਡਾ ਕਰਾਨੇ ਇਲਾਜ ਸਾਰਾ। ਆਪਣੀ ਐਂਬੂਲੈਂਸ ਕਰਾ ਕੇ ਭੇਜੋ ਬੇਟਾ ਫਟਾਫਟ ਹੁਣੀ। ਬੈਠੋ।